ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਹੁਣ ਦੀ ਸਭ ਤੋਂ ਵੱਡੀ ਖਬਰ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ, ਜਿਹੜਾ ਕਹਿੰਦਾ ਸੀ ਕਿ ਮੇਰੇ Shiromani Akali Dal ਦੇ ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਫੈਮਿਲੀ ਰਿਲੇਸ਼ਨਸ਼ਿਪ ਨੇ ਅਤੇ ਮੇਰੀ ਗੂੜ੍ਹੀ ਮਿੱਤਰਤਾ ਹੈ ਤੇ ਸਾਡਾ ਇੱਕੋ ਘਰ ਬਣਿਆ ਹੋਇਆ ਹੈ, ਚਾਹੇ ਉਹ ਚੋਣ ਲੜਨ ਚਾਹੇ ਮੈਂ ਲੜਾਂ, ਇੱਕੋ ਹੀ ਗੱਲ ਹੈ ਹਲਕਾ ਗਿੱਦੜਬਾਹਾ ਤੋਂ। ਫਿਰ ਦੂਸਰੇ ਪਾਸੇ ਅੱਜ ਇੱਕ ਵਾਰ ਫੇਰ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਦੀ ਭਵਿੱਖਬਾਣੀ ਬਿਲਕੁਲ ਸਹੀ ਹੋ ਗਈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ Shiromani Akali Dal ਦੇ ਮੌਜੂਦਾ ਵਿਧਾਇਕ ਨੇ ਵਿਧਾਇਕੀ ਛੱਡ ਕੇ ਸ਼ਮੂਲੀਅਤ ਕਰ ਲਈ ਸੀ ਆਮ ਆਦਮੀ ਪਾਰਟੀ ਦੇ ਵਿੱਚ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਬੰਗਾ ਦੇ ਮੌਜੂਦਾ ਵਿਧਾਇਕ Shiromani Akali Dal ਦੇ ਸੁਖਵਿੰਦਰ ਸਿੰਘ ਸੁੱਖੀ, ਜਿਸ ਨੂੰ ਡਾਕਟਰ ਸੁੱਖੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਜਦੋਂ ਉਹਨਾਂ ਨੇ ਕੁਰਸੀ ਦੇ ਨਾਲ ਕੁਰਸੀ ਜੋੜੀ ਸੀ ਭਗਵੰਤ ਮਾਨ ਨੇ, ਭਗਵੰਤ ਮਾਨ ਨੇ ਕਾਨਫਰੰਸ ਕਰਕੇ ਪੱਤਰਕਾਰਾਂ ਦੇ ਸਾਹਮਣੇ ਇਹ ਕਹਿ ਦਿੱਤਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ Shiromani Akali Dal ਨੂੰ ਇੱਕ ਹੋਰ ਬੜਾ ਵੱਡਾ ਝਟਕਾ ਲੱਗੇਗਾ। ਸੱਚਮੁੱਚ ਉਸ ਦੀ ਅੱਜ ਭਵਿੱਖਬਾਣੀ ਕੁਝ ਹੀ ਪਲਾਂ ਤੋਂ ਪਹਿਲਾਂ ਸੱਚ ਹੋ ਗਈ, ਕਿਉਂਕਿ ਜਿਹੜਾ ਝਟਕਾ ਦਿੱਤਾ ਹੈ ਭਗਵੰਤ ਮਾਨ ਨੇ। ਹਾਂਜੀ, ਮੈਂ ਗੱਲ ਕਰ ਰਿਹਾ ਹਲਕਾ ਗਿੱਦੜਬਾਹਾ ਦੇ ਲਗਾਤਾਰ ਦੋ ਵਾਰ ਹਾਰੇ Shiromani Akali Dal ਦੇ ਮੌਜੂਦਾ ਸੀਨੀਅਰ ਆਗੂ Dimpy Dhilon. Dimpy Dhilon ਨੇ ਅੱਜ ਸੋਸ਼ਲ ਮੀਡੀਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੀਆਂ ਤਸਵੀਰਾਂ ਪਾ ਕੇ ਕੁਝ ਬੜੀਆਂ ਗੱਲਾਂ ਵਧੀਆ ਕਹੀਆਂ ਪ੍ਰਕਾਸ਼ ਸਿੰਘ ਬਾਦਲ ਬਾਰੇ। ਪ੍ਰਕਾਸ਼ ਸਿੰਘ ਬਾਦਲ ਬਾਰੇ ਉਹਨਾਂ ਨੇ ਲਿਖਿਆ ਕਿ ਬਹੁਤ ਹੀ ਅੱਛੇ ਸੀ, ਮੇਰੀ ਸ਼ੁਰੂਆਤ ਜਿਹੜੀ ਹੈ ਉਹਨਾਂ ਨੇ ਸਿਆਸਤ ਦੇ ਵਿੱਚ ਕਰਵਾਈ ਸੀ, ਲੇਕਿਨ ਜਿਹੜੇ ਪਹਿਲੇ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਵਾਲੇ ਮੇਰਾ ਭਾਰ ਨਹੀਂ ਝੱਲ ਸਕਣਗੇ, ਮੇਰਾ ਭਾਰ ਸਹਿਣਗੇ, ਕਿਉਂਕਿ ਜਿਹੜਾ ਕੁਝ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕੋਲੋਂ ਮੰਗ ਸਕਦਾ ਹਾਂ ਉਹ ਮੈਂ ਆਮ ਆਦਮੀ ਪਾਰਟੀ ਵਾਲਿਆਂ ਕੋਲ ਨਹੀਂ ਮੰਗ ਸਕਦਾ। ਦੂਸਰੇ ਪਾਸੇ ਉਹਨਾਂ ਨੇ ਇਹ ਕਿਹਾ ਸੀ ਕਿ ਮੇਰਾ ਕੁਝ ਵੀ ਮਰਜ਼ੀ ਹੋ ਜਾਵੇ, ਲੇਕਿਨ ਮੈਂ ਆਮ ਆਦਮੀ ਪਾਰਟੀ ਜਾਂ ਭਾਰਤੀ ਜਨਤਾ ਪਾਰਟੀ ਜਾਂ ਕਾਂਗਰਸ ਵਿੱਚ ਨਹੀਂ ਜਾਵਾਂਗਾ। ਲੇਕਿਨ ਉਹ ਸਾਰੇ ਵਾਅਦੇ ਅੱਜ Dimpy Dhilon ਦੇ ਕੱਚੇ ਪੈ ਗਏ। ਹੁਣ ਬਾਗੀ ਧੜਾ ਇੱਕ ਵਾਰ ਫਿਰ Shiromani Akali Dal ਦੇ ਮੌਜੂਦਾ ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਘੇਰੇਗਾ, ਕਿਉਂਕਿ ਅੱਜ ਇੱਕ ਵੱਡਾ ਝਟਕਾ ਦੇ ਦਿੱਤਾ ਹੈ Shiromani Akali Dal ਦੇ ਸੀਨੀਅਰ ਅਤੇ ਖਾਸਮ ਖਾਸ ਮੰਨੇ ਜਾਂਦੇ Dimpy Dhilon ਨੇ। ਹਲਕਾ ਗਿੱਦੜਬਾਹਾ ਤੋਂ ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਆਮ ਆਦਮੀ ਜਿਹੜੀ ਹੈ ਚੋਣ ਲੜੇਗੀ, ਬਟ ਹੁਣ ਦੱਸਿਆ ਜਾ ਰਿਹਾ ਸੀ ਕਿ Dimpy Dhilon ਉੱਤੇ ਮੋਹਰ ਲੱਗੀ ਹੋਈ ਹੈ। ਸੂਤਰਾਂ ਦੇ ਹਵਾਲੇ ਤੋਂ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਜਾਣਕਾਰੀਆਂ ਦਿੱਤੀਆਂ ਸੀ ਕਿ ਜਾਣਕਾਰੀ ਇਹ ਦਿੱਤੀ ਸੀ ਕਿ Dimpy Dhilon ਲਗਾਤਾਰ ਅੰਦਰ ਖਾਤੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੁੱਖ ਮੰਤਰੀ ਦੇ ਟੱਚ ਵਿੱਚ ਬਣੇ ਹੋਏ ਨੇ ਅਤੇ ਕਿਸੇ ਸਮੇਂ ਵੀ ਪਾਸਾ ਪਲਟ ਸਕਦੇ ਨੇ। ਲੇਕਿਨ ਉਹ ਦੋ ਅਸੀਂ ਤਾਂ ਦੱਸਿਆ ਅਸੀਂ ਦੱਸਿਆ ਸੀ ਕਿ ਅਗਲੇ ਹਫਤੇ ਹੋਵੇਗਾ, ਲੇਕਿਨ ਅੱਜ ਧਮਾਕਾ ਕਰ ਦਿੱਤਾ ਹੈ Dimpy Dhilon ਨੇ। ਸੋਸ਼ਲ ਮੀਡੀਆ ਤੇ ਪਹਿਲਾਂ ਪੋਸਟ ਪਾਈ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੀ, ਉਸ ਦੇ ਬਾਰੇ ਬਹੁਤ ਵਧੀਆ ਗੱਲਾਂ ਕਹੀਆਂ, ਸੋਸ਼ਲ ਮੀਡੀਆ ਤੇ ਬਹੁਤ ਕੁਝ ਲਿਖਿਆ, ਫਿਰ ਬਾਅਦ ਵਿੱਚ ਪੱਤਰਕਾਰਾਂ ਦੇ ਰੂਬਰੂ ਹੋ ਕੇ ਧਮਾਕਾ ਕਰ ਦਿੱਤਾ Dimpy Dhilon ਨੇ। ਖਾਸਮ ਖਾਸ ਮੰਨੇ ਜਾਂਦੇ ਸੀ ਅਤੇ ਮੌਜੂਦਾ ਹਲਕਾ ਇੰਚਾਰਜ ਵੀ ਸੀ Shiromani Akali Dal ਦੇ ਹਲਕਾ ਗਿੱਦੜਬਾਹਾ ਤੋਂ, ਲੇਕਿਨ ਧਮਾਕਾ ਕਰ ਦਿੱਤਾ, ਹੋਸ਼ ਵਾਸ਼ ਉੱਡ ਗਏ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ ਅਤੇ ਬਿਕਰਮਜੀਤ ਸਿੰਘ ਮਜੀਠੀਆ, ਕਿਉਂਕਿ ਇੱਕ ਵੱਡਾ ਧਮਾਕਾ ਅਜਿਹਾ ਹੋ ਹੀ ਨਹੀਂ ਸਕਦਾ ਸੀ ਕਿ Dimpy Dhilon ਵਰਗੇ ਜਿਹੜੇ ਖਾਸਮ ਖਾਸ, ਜਿਨ੍ਹਾਂ ਦੀ ਬੜੀ ਗੂੜ੍ਹੀ ਮਿੱਤਰਤਾ ਅਤੇ ਪਰਿਵਾਰਕ ਰਿਲੇਸ਼ਨ ਸੀ ਪ੍ਰਕਾਸ਼ ਪ੍ਰਕਾਸ਼ ਸਿੰਘ ਬਾਦਲ ਜਿਹੜੇ ਮਰਹੂਮ ਨੇ ਅਤੇ ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ, ਦੱਸਿਆ ਜਾ ਰਿਹਾ ਹੈ ਕਿ ਅੱਜ ਉਸਨੇ ਸੋਸ਼ਲ ਮੀਡੀਆ ਤੇ ਐਕਟਿਵ ਹੋਣ ਤੋਂ ਬਾਅਦ ਪੱਤਰਕਾਰਾਂ ਨੂੰ ਇਕੱਠੇ ਕਰਕੇ ਰਸਮੀ ਤੌਰ ਤੇ ਝਟਕਾ ਦੇ ਦਿੱਤਾ ਹੈ Shiromani Akali Dal ਨੂੰ। ਹੁਣ ਜਾਣਗੇ ਆਮ ਆਦਮੀ ਪਾਰਟੀ ਵੱਲ ਤੇ ਆਮ ਆਦਮੀ ਪਾਰਟੀ ਦੇਵੇਗੀ ਜਿਮਨੀ ਚੋਣ ਦੀ ਟਿਕਟ ਹਲਕਾ ਗਿੱਦੜਬਾਹਾ ਤੋਂ Dimpy Dhilon ਨੂੰ। ਧੰਨਵਾਦ।